ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਰਾਜੇ ਨੇ ਆਪਣੇ ਸੈਨਿਕਾਂ ਨੂੰ ਸੜਕ ਦੇ ਵਿਚਕਾਰ ਇੱਕ ਵੱਡਾ ਪੱਥਰ ਰੱਖਣ ਲਈ ਕਿਹਾ। ਪੱਥਰ ਨੂੰ ਸੜਕ ਦੇ ਵਿਚਕਾਰ ਰਖਵਾ ਕੇ ਰਾਜੇ ਨੇ ਆਪਣੇ ਸੈਨਿਕਾਂ ਨੂੰ ਛੁਪ ਕੇ ਉਸ ਪੱਥਰ ਉੱਪਰ ਨਜ਼ਰ ਰੱਖਣ ਲਈ ਕਿਹਾ ਕਿ ਦੇਖਣਾ ਉਸ ਪੱਥਰ ਨੂੰ ਰਸਤੇ ਵਿੱਚੋਂ ਕੌਣ ਹਟਾਉਂਦਾ ਹੈ। ਲੋਕ ਉਸ ਜਗ੍ਹਾ ਤੇ ਆਉਂਦੇ ਰਹੇ ਤੇ ਜਾਂਦੇ ਰਹੇ, ਲੇਕਿਨ ਕਿਸੇ ਨੇ ਵੀ ਉਸ ਪੱਥਰ ਨੂੰ ਰਸਤੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਪੱਥਰ ਦੇ ਪਾਸ ਤੋਂ ਹੋ ਕੇ ਗੁਜ਼ਰਨ ਵਾਲੇ ਲੋਕਾਂ ਵਿੱਚ ਰਾਜੇ ਦੇ ਕੁਝ ਕਰੀਬੀ ਲੋਕ ਅਤੇ ਸ਼ਹਿਰ ਦੇ ਕੁਝ ਵਪਾਰੀ ਵੀ ਸ਼ਾਮਿਲ ਸਨ। ਉਹਨਾਂ ਵਿੱਚੋਂ ਕਈ ਲੋਕ ਤਾਂ ਰਾਜੇ ਨੂੰ ਹੀ ਕੋਸਣ ਲੱਗੇ ਕਿ ਰਾਜਾ ਇੱਕ ਪੱਥਰ ਨੂੰ ਵੀ ਰਸਤੇ ਵਿੱਚੋਂ ਨਹੀਂ ਹਟਵਾ ਸਕਦਾ, ਲੇਕਿਨ ਕਿਸੇ ਨੇ ਵੀ ਖੁਦ ਉਸ ਪੱਥਰ ਨੂੰ ਰਸਤੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤਰ੍ਹਾਂ ਕਾਫੀ ਦਿਨਾਂ ਤੱਕ ਚੱਲਦਾ ਰਿਹਾ। ਇੱਕ ਦਿਨ ਇੱਕ ਕਿਸਾਨ ਆਪਣੀਆਂ ਸਬਜ਼ੀਆਂ ਨਾਲ ਉਸ ਰਸਤੇ ਤੋਂ ਗੁਜ਼ਰ ਰਿਹਾ ਸੀ। ਉਸਨੇ ਉਸ ਪੱਥਰ ਨੂੰ ਰਸਤੇ ਵਿੱਚ ਪਏ ਦੇਖਿਆ ਅਤੇ ਸੋਚਿਆ ਕਿ ਸਾਰਿਆਂ ਨੂੰ ਇਸ ਪੱਥਰ ਦੀ ਵਜ੍ਹਾ ਨਾਲ ਕਿੰਨੀ ਤਕਲੀਫ ਹੋ ਰਹੀ ਹੈ। ਉਸਦੇ ਕੋਲ ਇੱਕ ਮਜ਼ਬੂਤ ਲਾਠੀ ਸੀ। ਉਸਨੇ ਆਪਣੀ ਉਹ ਲਾਠੀ ਨਾਲ ਉਸ ਪੱਥਰ ਨੂੰ ਇੱਕ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਅਤੇ ਹੌਲੀ-ਹੌਲੀ ਧੱਕਾ ਮਾਰਦੇ ਹੋਏ ਕਾਫੀ ਕੋਸ਼ਿਸ਼ ਦੇ ਬਾਅਦ ਉਹ ਉਸ ਪੱਥਰ ਨੂੰ ਸੜਕ ਤੋਂ ਪਾਸੇ ਕਰਨ ਵਿੱਚ ਕਾਮਯਾਬ ਹੋ ਗਿਆ। ਪੱਥਰ ਨੂੰ ਹਟਾਉਣ ਤੋਂ ਬਾਅਦ ਕਿਸਾਨ ਆਪਣੀਆਂ ਸਬਜ਼ੀਆਂ ਨੂੰ ਲੈ ਕੇ ਜਾਣ ਹੀ ਲੱਗਿਆ ਸੀ ਕਿ ਅਚਾਨਕ ਉਸ ਦੀ ਨਜ਼ਰ ਇੱਕ ਪੋਟਲੀ ਉੱਪਰ ਪਈ, ਜੋ ਠੀਕ ਉਸੇ ਜਗ੍ਹਾ ਉੱਪਰ ਪਈ ਸੀ ਜਿੱਥੋਂ ਉਸਨੇ ਪੱਥਰ ਸਾਈਡ ਕੀਤਾ ਸੀ। ਉਸਨੇ ਉਸ ਪੋਟਲੀ ਨੂੰ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਸੋਨੇ ਦੇ ਕਈ ਸਿੱਕੇ ਸਨ ਅਤੇ ਉਹਨਾਂ ਸਿੱਕਿਆਂ ਦੇ ਨਾਲ ਰਾਜੇ ਦਾ ਇੱਕ ਸੰਦੇਸ਼ ਵੀ ਸੀ, ਜਿਸ ਵਿੱਚ ਲਿਖਿਆ ਸੀ ਕਿ ਇਹ ਸੋਨੇ ਦੇ ਸਿੱਕੇ ਉਸ ਦੇ ਲਈ ਹਨ ਜਿਹੜਾ ਇਸ ਪੱਥਰ ਨੂੰ ਰਸਤੇ ਵਿੱਚੋਂ ਹਟਾਵੇਗਾ। ਦੋਸਤੋ, ਠੀਕ ਇਸੇ ਤਰ੍ਹਾਂ ਸਾਡੀ ਸਾਰਿਆਂ ਦੀ ਲਾਈਫ ਵਿੱਚ ਵੀ ਕਈ ਪਰੇਸ਼ਾਨੀਆਂ ਆਉਂਦੀਆਂ ਹਨ। ਕੁਝ ਲੋਕ ਉਹਨਾਂ ਪਰੇਸ਼ਾਨੀਆਂ ਤੋਂ ਬਚ ਕੇ ਨਿਕਲ ਜਾਂਦੇ ਹਨ, ਕੁਝ ਰਸਤਾ ਬਦਲ ਲੈਂਦੇ ਹਨ ਅਤੇ ਚੰਦ ਲੋਕ ਠਾਣ ਲੈਂਦੇ ਹਨ ਉਹਨਾਂ ਪਰੇਸ਼ਾਨੀਆਂ ਦਾ ਹੱਲ ਕੱਢਣਾ, ਅਤੇ ਇਸ ਤਰ੍ਹਾਂ ਹੀ ਉਹ ਲੋਕ ਮੁਸ਼ਕਲਾਂ ਵਿੱਚ ਸੰਭਾਵਨਾਵਾਂ ਅਤੇ ਸੰਭਾਵਨਾਵਾਂ ਵਿੱਚ ਛੁਪੇ ਅਵਸਰ ਖੋਜ ਲੈਂਦੇ ਹਨ। ਮਜ਼ਬੂਤ ਇਰਾਦੇ ਅਤੇ ਨੇਕ ਦਿਲੀ ਨਾਲ ਕੀਤੀਆਂ ਕੋਸ਼ਿਸ਼ਾਂ ਦੇ ਨਤੀਜੇ ਹਮੇਸ਼ਾ ਹੀ ਚੰਗੇ ਆਉਂਦੇ ਹਨ। ਇਸ ਲਈ ਜੀਵਨ ਦੀਆਂ ਪਰੇਸ਼ਾਨੀਆਂ ਤੋਂ ਘਬਰਾਓ ਨਾ, ਬਲਕਿ ਉਹਨਾਂ ਪਰੇਸ਼ਾਨੀਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹੋਏ ਸਫ਼ਰ ਵਿੱਚ ਅੱਗੇ ਵਧਦੇ ਰਹੋ।